ਕਪੀਚੇ ਪੁਲਿਸ ਅਮਰਸਰ ਵੱਲੋਂ ਇੱਕ ਆਰਗੇਨਾਈਜ਼ਡ ਫੇਕ ਕਾਲ ਸੈਂਟਰ ਬੰਦ ਕੀਤਾ ਗਿਆ ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਉਹਨੇ ਸਿਕਰਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਸ ਵਨ ਦੇ ਵਿੱਚ ਐਫ ਆਈ ਆਰ ਨੰਬਰ 40 ਡੇਟਡ 15 9 2025 ਰਣਜੀਤ ਐਵੇਨਿਊ ਏਰੀਆ ਦੇ ਵਿੱਚੋਂ ਜਿੱਥੇ ਫੜਿਆ ਗਿਆ ਤੇ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਤੇ ਵਿੱਚ ਆ ਕੇ ਦਰਜ ਕੀਤੀ ਗਈ ਇਹਦੇ ਚ ਜਿਹੜੇ 80 ਤੋਂ ਉੱਪਰ ਵੂਮਨ এমপ্লয়ੀਜ਼ ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ ਜਿਹੜੇ ਕਿ ਟ੍ਰੇਨ ਸੀ ਲੋਕਾਂ ਨੂੰ ਚੀਟ ਕਰਕੇ ਉਹਨਾਂ ਨੂੰ ਕਨਵਿੰਸ ਕਰਕੇ ਬਿਊਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਣ ਜਿੱਚ ਡੁਪਲੀਕੇਟ ਫੋਨ ਜੋ ਕਿ ओरिजिनल ਵਰਗੇ ਹੀ ਲੱਗਦੇ ਸੀਗੇ ਉਹ ਵੇਚੇ ਜਾਂਦੇ ਸੀ ਚਾਹੇ ਉਹ Apple ਆਈਫੋਨ ਜਾਂ Samsung S24 ਇਹ ਜਿਹੜਾ ਪਲੈਟਫਾਰਮ ਯੂਜ਼ ਕਰਦੇ ਸੀ ਉਹ OLX ਪਲੈਟਫਾਰਮ ਹੈਗਾ ਇਹ ਪਾਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਐ ਉਹਨਾਂ ਨੂੰ ਜਾਲੀ ਡਿਵਾਈਸ ਕਾਉਂਟਰਫੀਟ ਡਿਵਾਈਸਸ ਪਾ ਕੇ ਤੇ ਵਿਚਾਰੇ ਇਹਦੇ ਭੋਲੇ ਭੋਲੇ ਲੋਕਾਂ ਨੂੰ ਚੀਟ ਕਰਦੇ ਸੀਗੇ ਲੱਖਾਂ ਦੀ ਰੇਂਜ ਦੇ ਵਿੱਚ ਇਹ ডিসਪਲੇ ਕੀਤਾ ਜਾਂਦਾ ਸੀ 20 ਤੋਂ 40 ਫੋਨ ਹਰ ਰੋਜ਼ ਇਹ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ 6 ਲੱਖ ਰੁਪਇਆ ਪ੍ਰਤੀ ਦਿਨ ਦਾ ਸੀਗਾ ਤੇ ਜਿਹੜੇ ਬੰਦਾ ਵਿਚਾਰਾ ਖੇਡ ਰਿਆ ਸੀ ਕੋਲਾ ਪਲਾ ਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ ਪਰ ਸਸਤਾ ਖਰੀਦਿਆ ਪਰ ਜਦੋਂ ਕਿ ਅਸਲੀਅਤ 'ਚ ਉਹ ਸਫਿਸਟੀਕੇਟਿਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ ਸੋ ਟੋਟਲ ਰਿਕਵਰੀ ਜਿਹੜੇ 47 ਮੋਬਾਈਲਸ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਆ 29 ਦੇ ਵਿੱਚ SIM ਵੀ ਐਕਟਿਵ ਸੀਗੇ 8 ਐਡੀਸ਼ਨਲ SIM ਕਾਰਡਸ ਮਿਲੇ ਆ 6 ਲੈਪਟਾਪਸ ਇਚ ਮਾਸਟਰਮਾਈਂਡ ਰਾਗਵ ਭਾਰਦਵਾੜ ਜਿਹੜਾ ਬਟਾਲਾ ਰੋਡ ਦਾ ਉਹ ਗ੍ਰਿਫਤਾਰ ਕੀਤਾ ਗਿਆ ਅੰਕਿਤ ਗੰਗੋਤਰਾ ਵਿਜੇਨਗਰ ਦਾ ਉਹ ਇਹਦੇ ਚ ਅਕਿਊਜ਼ਡ ਹੈ ਉਹ ਜੇ ਭੱਜਿਆ ਹੋਇਆ ਉਹਦੀ ਤਲਾਸ਼ ਔਰ ਕੀਤੀ ਜਾ ਰਹੀ ਹੈ ਉਹ ਜਲਦੀ ਫੜਿਆ ਜਾਏਗਾ ਸੇਮ ਵੇ ਕੌਤਮ ਠਾਕਰੂ ਵੀ ਬਟਾਲਾ ਰੋਡ ਦਾ ਉਹ ਵੀ ਇੱਕ ਅਕਿਊਜ਼ਡ ਹੈ ਸੋ ਮੈਂ ਸਾਰੀ ਟੀਮ ਨੂੰ ਜਿਹਦੇ ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਰਪਾਲ ਜੀ ਮੈਡਮ ਪਰਵਿੰਦਰ ਏਡੀਸੀਪੀ ਹੈਡਕੁਆਟਰ ਸੁਪਿੰਦਰ ਕੌਰ ਸਾਡੇ ਏਸੀਪੀ ਸਾਈਬਰ ਕ੍ਰਾਈਮ ਔਰ ਰਾਜਵੀਰ ਸਾਡੇ ਇੰਸਪੈਕਟਰ ਐਸਐਚਓ ਸਾਈਬਰ ਪੁਲਿਸ ਸਟੇਸ਼ਨ ਔਰ ਇਹਨਾਂ ਟੀਮ ਨੂੰ ਦਿੱਲੀ ਬਿਮਾਰਕ ਬਾਦ ਦਿੱਤਾ ਕਿ ਬਹੁਤ ਵੱਡਾ ਇਹ ਰੈਕਟ ਬਸਟ ਕੀਤਾ ਗਿਆ ਔਰ ਕੋਲੇ ਪਾਲੇ ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਹੈ ਕਿ ਉਹਨਾਂ ਦੇ ਉੱਤੇ ਹੋਰ ਉਹਨਾਂ ਨਾਲ ਠੱਗੀ ਨਾ ਹੋਵੇ